ਕਿਹਦੇ ਕੋਲੇ ਬਾਲ? ਉਹ ਆ ਗਈ, ਉਹ ਆ ਗਈ।
ਉਹ ਆ ਗਈਆਂ ਕਰਨੀ।
ਸੱਟ ਆਪਦੇ ਤੇ ਆਪਦੇ ਵਾਲੇ ਚੈਨਲ ਤੇ ਲਾਈਵ ਕਰਦਾ ਹੁੰਦਾ ਮੈਂ, ਦਸ ਕੁ ਮਿੰਟ ਹੀ ਕਰੂੰਗਾ, ਬਾਹਲਾ ਨਹੀਂ ਪਾਉਂਦਾ ਮੈਂ ਬਾਹਲਾ।
ਹੂੰ।
ਦੇਖ ਕੇ ਬਾਲ, ਦੇਖ ਕੇ ਲਵਾਈ।
ਫੇਸਬੁੱਕ ਤੇ
ਨਾ, YouTube ਤੇ।
ਪ੍ਰੀਜ਼ਮ ਤੇ ਕਰਿਆ ਕਰ।
ਹੈਂ?
ਪ੍ਰੀਜ਼ਮ ਐਪ ਸਾਫ ਕੁਆਲਿਟੀ ਵਾਲੀ ਹੁੰਦੀ ਆ।
ਉਹ ਕਿਵੇਂ? ਹੂੰ।
ਬਸ।
ਕੋਈ ਨੀ, ਆਪਾਂ ਦੇਖਦੇ ਹਾਂ, ਖੜ ਜਾ ਫਿਰ।
ਬਵੰਜਾ ਰਨ, ਤੇਰਾਂ ਤੇਰਾਂ ਰਨ, ਦੋ ਹਿੱਟਾਂ ਹੀ ਕੱਢਣੀਆਂ।
ਓਵਰ ਇੱਕੋ ਕੱਢਣਾ ਦੇਖੀ। ਨੋ ਵਾਲਾ ਕੰਮ ਕਰ ਬਾਈ। ਡਿੱਗ ਜਾਂਦੀ ਆ ਫਿਰ ਸਾਰੇ।
ਸਹੀ ਹੈ ਯਾਰ, ਉਸ ਹਿਸਾਬ ਨਾਲ ਤੁਸੀਂ ਦੇਖੋ ਸੱਤਰ ਰਨ ਬਣ ਗਏ, ਸਹੀ ਬਣ ਸਹੀ ਹੈ ਚੱਲ
ਰੇਸ਼ਮ ਸਿੰਘ ਹੈਲੋ। ਭਾਵੇਂ ਦਾ ਮੈਸੇਜ ਕਾਹਤੋਂ ਡਿਲੀਟ ਕਰੀ ਜਾਂਦਾ?
ਕੌਣ?
ਕੰਮ ਪੈ
ਓਏ
ਮੈਸੇਜ ਨਾ ਡਿਲੀਟ ਕਰ ਬਾਈ ਬਣ ਕੇ।
ਲਾਤਾ ਬੈਟਰ ਨੇ ਲਾਤਾ, ਸ਼ਾਬਾ।
ਸੱਤ ਬਾਲ ਸ਼ਾਟ ਸੀ ਆ, ਸ਼ਾਟ ਵਾਲੀ ਬਾਲ ਸੀ ਸੱਤ ਬਾਲ।
ਮੈਸੇਜ ਡਿਲੀਟ ਕਰਦੇ ਨਾ, ਉਹ ਬੜਾ ਪੰਗਾ ਹੈ।
ਕਿਉਂ?
ਇੱਥੇ ਵਾ,
ਲਾਈਵ ਦੇ ਵਿੱਚ ਮੈਸੇਜ ਨਾ ਡਿਲੀਟ ਕਰੇ ਤਾਂ ਬੜਾ ਅਸਰ ਪੈਂਦਾ ਇਹਦਾ।
ਇੱਧਰ ਤਾਂ ਖੇਡਦੀ ਆ।
ਕਿਉਂ?
ਹਾਂ, ਘੰਟੇ ਬਹੁਤ ਘੱਟ ਜੁੜਨ ਲੱਗਦੇ ਆ।
ਪਹਿਲਾਂ ਕਾਲ ਸੁਣ ਲਿਆ ਕਰ ਬੈਟਸਮੈਨ ਬੈਟਸਮੈਨ ਦੀ ਕਾਲ ਸੁਣਨਾ, ਉਹਨੇ ਸ਼ਾਟ ਖੇਡਿਆ।
ਘੰਟੇ ਨਹੀਂ ਜੁੜਦੇ ਫਿਰ ਉਹਨੇ। ਦੂਜਾ ਬੰਦਾ ਪਤਾ ਨਹੀਂ ਕਹਿਣਾ ਲਾਈਕ ਕਰਦੇ, ਲਾਈਕ ਮੇਰੇ ਸਾਲੇ ਕਿਹੜਾ ਲਾਈਕ ਕਰਦੇ।
ਓਏ
ਓਏ ਓਏ ਓਏ, ਕਿੰਨੀ ਘੈਂਟ ਬੋਲ ਸੀ ਓਏ।
ਓ ਯਾਰ, ਹੱਥ ਭਾਲਾ।
ਸਾਹਮਣੇ ਘੁਮਾ ਗਿਆ।
ਪੰਦਰਾਂ ਸੋਲਾਂ ਤਾਂ ਆਉਣੀ ਚਾਹੀਦੇ ਨੇ, ਦਸ ਰਨ ਤਾਂ ਆਉਣੇ ਚਾਹੀਦੇ ਨੇ।
ਹਰਨ ਦਸ ਤਾਂ ਪੁੱਤ ਬਣ।
ਫੇਰ
ਦੋ ਬੰਦੇ ਤਾਂ ਜੁੜ ਗਏ, ਦੂਜਾ ਬੰਦਾ ਕੌਣ ਸ਼ੋ ਨਹੀਂ ਹੋ ਰਿਹਾ। ਇਹਦਾ ਵਾਈਫਾਈ ਲੱਗਿਆ, ਵਾਈਫਾਈ ਚੱਲਦੇ ਯਾਰ।
ਕਰੇ ਲੈ ਗੋਹੀ ਹੈਗੀ ਇਹਨਾਂ।
ਕਰ
ਲੱਗਿਆ ਨਹੀਂ,
ਕਰੇ ਵੀ ਲਵਾ।
ਲਵਾਉਣਾ ਗਾ ਹੁਣ।
ਉਹ ਸਸਤਾ ਹੋ, ਉਹ ਰਿਚਾਰਜ ਵੀ ਤਾਂ ਕਰਨੇ ਯਾਰ।
ਹੋਰ ਦਸ ਪੰਦਰਾਂ
ਇਸੇ ਤੇ ਖਿੱਚ ਲਾ
ਹੈਂ?
ਇੱਕ ਸਿਮ ਦਾ ਫ੍ਰੀ ਚੱਲਦਾ।
ਚੌਕਾ, ਸ਼ਾਬਾਸ਼।
ਚੌਕਾ ਐ ਕਰਦੇ ਕੁਛ ਨਹੀਂ ਹੁੰਦਾ।
ਅਹੀਂ ਚੌਕੀ ਮਾਰ ਲਾ, ਬੱਲਾ ਟੱਚ ਕਰ,
ਪੰਜ ਰਨ, ਪੰਜ ਰਨ ਆ ਗਏ, ਸ਼ਾਬਾਸ਼। ਆਪਣੀ ਕਿਸਮਤ ਨੇ ਦੂਜੀ ਵਾਰ ਸਾਥ ਦਿੱਤਾ, ਪਹਿਲਾਂ ਪੰਜਾਂ ਹੋ ਗਏ, ਪੰਜ ਰਨ ਹੋ ਗਏ, ਸ਼ਾਬਾਸ਼।
ਬੱਲਾ ਟੱਚ ਕਰ।
ਤਿੰਨ ਹੋਈਆਂ ਮੈਨੂੰ ਲੱਗਦਾ, ਪਹਿਲੀ ਡਾਟ, ਦੂਜੀ ਡਾਟ, ਤਿੰਨ ਹੀ ਹੋਈਆਂ।
ਮੈਂ ਤਾਂ ਆਪਦੀ ਜਗ੍ਹਾ ਦੋਨੇ ਲਵਾ ਇੱਕ ਬੈਟ।
ਹੈ ਪਰ ਮੈਂ
ਹਾਂ, ਸੱਤ ਰਨ
ਬਹੁਤ
ਨੰਨਾ ਨਹੀਂ ਮਾਰਿਆ।
ਹੋਏ ਪਹਿਲੀ ਵਾਰ ਇੰਨੀ ਸਾਈਡ ਮਾਰੀ।
ਮਹਾ ਚੱਲ ਕੱਲ ਨੂੰ, ਮਹਾ ਚੱਲ ਉਹ ਕਰ ਲਾਂਦੇ ਨੂੰ ਕਾਲ।
ਓਏ,
ਪੰਜ ਵੀ ਹੋਰ ਲੈ ਲੈਣ, ਤਿੰਨ ਕਿੰਨੇ?
ਉਹ ਪਤਾ ਤਾਂ ਹੈਗਾ, ਚਲੋ ਖੇਡਦੇ ਨਹੀਂ ਜ਼ਰੂਰੀ ਤੂੰ ਜਾਣਾ ਨਹੀਂ। ਚੱਲ ਚੱਲ, ਓ ਭੱਜ ਨਾ ਓਏ। ਚੌਕਾ ਚੌਕਾ।
ਨਾ ਨਾ, ਚੌਕਾ ਨਹੀਂ ਹੈਗਾ।
ਓਏ ਭੱਜ ਗਿਆ, ਭੱਜ ਗਿਆ ਰਾਣਾ।
ਹੁਣ ਸੁਣਦੇ ਯਾਰ, ਤਿੰਨ ਰਨ ਸੀਗੇ।
ਭੱਜ ਕੇ ਆ, ਭੱਜ ਗਿਆ ਇੱਥੇ ਰਾਹੁਲ।
ਸ਼ਾਟਸ ਮਾਰ ਕੇ ਮਾਰ।
ਅੱਜ ਜੇ ਵਿੱਚ ਜਾਂਦੀ ਹੈ ਤਾਂ ਚੌਕਾ ਛੱਕਾ ਹੈ, ਊਂ ਭੱਜ ਗਿਆ।
ਓਏ ਹੋਏ ਯਾਰ, ਭੱਜ ਕੇ ਮਾਰ।
ਉਹ ਇੱਥੇ ਦਾ ਟ੍ਰਿਪਲ ਹੋਇਆ।
ਹਾਂ, ਕੀ ਬਣਿਆ?
ਆਹੀ ਓਵਰ ਦਾ ਕੁੱਟਣ ਵਾਲਾ ਕੰਜਰ ਪਰੇ ਉਹ ਕਰਕੇ ਮਾਰੋ।
ਹਲੇ ਹੀ ਉਹ ਗਾਮੀ ਰੇ
ਹਾਂ।
ਤੇਰਾਂ ਰਨ ਓਵਰ ਦੇ ਆ ਲਾ ਲਾ ਲੇਗਾ ਦੋ ਪੰਜਾਹ ਵਾਲੇ।
ਆਉਂਦਾ ਹੋਇਆ ਲਿਆਵਾਂ ਮੈਂ।
ਮੈਂ ਕਿਹਾ ਚੰਗੀ ਗੱਲ ਆ।
ਓਵਰ ਇੱਕੋ ਹੀ ਚਾਹੀਦਾ ਵੱਡਾ, ਕਿਸੇ ਦਾ ਹੀ ਆ ਗਿਆ।
ਬਾ ਓਏ ਵੀ ਰਨ ਰੇਟ ਬਾਕੀਆਂ ਦੀ ਰਨ ਰੇਟ ਮੀਟ ਹੋਈ ਆ ਵੀ ਜਿਵੇਂ
ਕਿੱਥੋਂ? ਠੀਕ ਹੈ ਚੰਗਾ।
ਬਾਕੀਆਂ ਦੇ ਰਨ ਰੇਟ।
ਮੈਂ ਤਾਂ ਨੇਰੇ ਆਉਂ।
ਓਏ ਕੀ ਕਰੀਆ ਡਾਕਟਰ ਯਾਰ?
ਹੈਲੋ
ਮੈਂ ਮੁੰਡੇ ਨੂੰ ਛੱਡੂਗਾ ਬੁਲਾਡਿਓਂ।
ਮਾਰਾ।
ਰੋਜ਼ ਸੱਚੀ ਹੁੰਦਾ ਉਹ।
ਹੈਂ?
ਕੋਈ ਨਾ ਕੋਈ ਨਾ।
ਠੀਕ ਹੈ ਚੰਗਾ। ਇਬੂ ਕਰੇਗਾ ਜਿੱਬੂ ਡਾਟ ਦਾ ਬੋਲ। ਸੱਤ ਹੋ ਗਏ, ਲਾਸਟ ਬਾਲ।
ਹੈਲੋ।
ਹੈ ਪਹਿਲਾਂ ਹੀ ਪ੍ਰੈਸ਼ਰ ਦਾ ਇੱਥੇ ਤਾਂ ਹੀ ਫਾਇਦਾ ਹੁੰਦਾ ਤੇਰੇ ਵੇਲੇ ਪਹਿਲਾਂ ਪ੍ਰੈਸ਼ਰ ਦੇ।
ਲਾਓ ਸਾਹਮਣੇ ਦੇਖਾਂਗੇ, ਬਾਲ ਪਾਉਣ ਲਈ ਕਹਿੰਦੇ ਮੁੰਡਾ ਤਿਆਰ ਹੈ। ਆਹ ਬਾਲ ਤੇ ਕਹਿੰਦੇ ਜੇ ਛੇਕਾ ਲੱਗਦੇ ਫਿਰ ਗੱਲਾਂ ਐ ਟਿਕਾਣੇ ਲੱਗ ਜਾਣਗੀਆਂ, ਪਰ ਸਾਹਮਣੇ
ਲੈ ਥੱਲੇ ਮਾਰੀ ਜਾਂਦਾ ਭੈਣ ਦਾ ਖਾਮ। ਲੈ ਕੀ ਕਰਿਆ ਯਾਰ?
ਪੰਤਾਲੀ
ਹਾਂ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ।
ਪਾਸ ਨੂੰ ਭੇਜ ਦਿੰਦੇ ਇੱਕ ਪਾਸੇ।
ਸਕੋਰ ਬਾਈ ਜੀ,
ਚਲ ਕੋਈ ਨਹੀਂ, ਰਨ ਤਾਂ ਹਜੇ ਵੀ ਬਾਲੇ ਨਹੀਂ, ਹਲੇ ਵੀ ਪੰਤਾਲੀ ਰਹਿ ਗਏ, ਪੰਦਰਾਂ ਪੰਦਰਾਂ ਹੀ ਨਿਕਲ।
ਸੱਤ।
ਸਕੋਰ
ਤੇਰੇ ਦਾ ਵੀ ਓਵਰ ਸੀ ਨਾ, ਇਹਨਾਂ ਦਾ ਸੱਤ ਬਣਿਆ ਤੇਰੇ।
ਹੋਰ ਹੁਣ
ਰਾਹੁਲ ਵੀਰੇ
ਆਏ ਨਹੀਂ ਗੱਲ ਸਾਹ ਗੱਲ ਨਹੀਂ ਸਮਝ ਕਿ ਕਦੋਂ ਪਹਿਲੇ ਦੋ ਓਵਰਾਂ 'ਚ ਪ੍ਰੈਸ਼ਰ ਉਹਨਾਂ ਤੇ ਜਨਰੇਟ ਹੋ ਗਿਆ, ਬਸ ਮੈਚ ਗਿਆ।
ਸੱਤ ਬਣਾਉਣੇ ਕਿੰਨੇ ਆ?
ਹਾਂ, ਬਸ ਇਹ ਵੀ ਛੱਡ ਦੇਣਾ।
ਕਿੱਥੇ ਆਪਣੇ ਤੇ ਆ ਗਿਆ।
ਬੋਲਰ ਕਿਹੜਾ ਹੋਇਆ?
ਮੇਰਾ ਖਿਆਲ ਤਰਵੰਜਾ ਬਣਾਉਣੇ ਆ,
ਬਵੰਜਾ।
ਬਵੰਜਾ।
ਜਸਪ੍ਰੀਤ।
ਹਾਂ, ਉੱਥੀ ਬਾਕੀ ਗੱਲ।
ਠੀਕ ਆ ਜੀ, ਓਕੇ।
ਇਹ ਵੀ ਬੜਾ ਮੱਥਾ ਮਾਰਨਾ ਪੈਂਦਾ ਕੋਈ ਯਾਰ ਹਨਾ।
ਪੰਦਰਾਂ ਪੰਦਰਾਂ ਵਾਲੇ ਦੋ ਦੋ।
ਲਾਓ ਸਾਹਮਣੇ ਦੇਖਾਂਗੇ, ਓਏ ਬਾਲ ਪਾਉਣ ਲਈ ਮੁੰਡਾ ਕਹਿੰਦੇ ਆਏ ਨੇ ਤਿਆਰ ਹੈ ਮੇਰੇ ਵੀਰੋ
ਮੇਰੇ ਕਾਪੀਰਾਈਟ ਪਤਾ ਨਹੀਂ ਕਾਹਦੇ ਆ ਗਏ ਯਾਰ ਅੱਜ।
ਤੇਰੇ ਦਾ ਓਵਰ ਸੀਗਾ।
ਵੀ। ਹਾਂ, ਲੈ ਵੀ ਮੁੰਡਿਆ।
ਮਣੀ ਉਹਦੇ ਤੇ ਮਾਰ।
ਦੇਖ ਕੇ
ਹਾਂ, ਹੁਣ ਹੀ ਕੂਚਾ ਬੋਲਦਾ।
ਓਵਰ ਇੱਕੋ ਹੀ ਚਾਹੀਦਾ, ਯਾਰ ਬਸ ਉਹ ਮੈਚ।
ਹਾਂ ਠੀਕ ਹੈ। ਪਹਿਲਾਂ ਵੀ ਕਹਿੰਦੇ ਕੂਚੇ ਨੇ ਬਾਬਾ ਬਾਂਦਰ ਬਾਂਦਰ ਲੰਡਾ ਕਰਾ ਲਿਆ ਹੈ ਤੇ ਹੁਣ ਕਹਿੰਦਾ ਵੀਹ ਹਜ਼ਾਰ ਦੀ ਆਉਣ ਦੇ ਵਾਰੀ। ਹਾਂ, ਫਿਰ ਦੋ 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 ਹਜ਼ਾਰ ਰੁਪਏ ਦੇ ਛੱਕੇ ਲੱਗਣਗੇ।
ਓ ਮਣੀ ਯਾਰ, ਬੈਟ ਖੇਡਣ ਦਾ ਟਾਈਮ ਆ ਯਾਰ।
ਇਧਰ ਕੂਚਾ ਕਹਿੰਦਾ ਜੇ ਇੱਕ ਛੱਕਾ ਵੱਜਦਾ ਤਾਂ ਤਾੜੀਆਂ ਪੈਣਗੀਆਂ ਮੇਰੇ ਮਿੱਤਰੋ।
ਕੀ ਆਇਆ ਤੇ ਓਏ? ਕੀ ਆਇਆ? ਅਜੇ ਕੀ ਆਇਆ?
ਕੁਛ ਨਹੀਂ ਆਇਆ।
ਲਓ ਸਾਹਮਣੇ ਦੇਖਾਂਗੇ, ਕੂਚਿਆ ਕੂਚਿਆ, ਆਓ ਤੇ ਸਾਲਾ ਵੱਜ ਗਿਆ ਛੱਕਾ।
ਬਾਹਰ ਬਾਹਰ ਕੱਢ।
ਸਾਹਮਣੇ ਦੇਖਾਂਗੇ, ਬੁੱਲਾ ਬੁੱਲਾ ਹਾਂ ਹੋ ਗਿਆ ਮੇਰੇ ਮਿੱਤਰੋ। ਸਾਹਮਣੇ ਦੇਖਾਂਗੇ, ਬਾਲ ਪਾਉਣ ਲਈ ਮੁੰਡਾ ਕਹਿੰਦੇ ਤਿਆਰ ਹੈ।
ਬੱਲੇ ਦੇ ਬਾਲ ਲੱਗ ਗਈ, ਅਸ ਗਈ ਸਮਝ ਲੈ ਯਾਰ।
ਓਏ ਪਾੜ ਦਿੱਤੇ ਪੱਲੇ ਜਿਹੜੇ ਦੁੱਖ ਦਿੰਦੇ ਸੀ, ਹੁਣ ਨਵਾਂ ਕੁਝ ਕਰਨਾ ਆਗਾਜ਼ ਨਹੀਂ। ਕੱਢ ਦਿੱਤੇ ਡਿਗਰੀ ਜੋ ਦੋਗਲੇ ਜੇ ਬੰਦੇ, ਓਏ ਮੱਥੇ ਜਿਨ੍ਹਾਂ ਦੇ ਕਲੰਕ ਧੋਖੇਬਾਜ਼ ਨਹੀਂ। ਚੱਕਾਂ ਵਾਲਿਆ ਦੇਖ ਜਿਹੜੇ ਤਰੱਕੀ ਛੱਡਦੇ, ਉਹਨਾਂ ਮੱਲੋ ਮੱਲੀ ਬਣਦਾ ਤੇਜ਼ਾਬ ਨਹੀਂ, ਉਹਨਾਂ
ਤੇਰੀ ਪਰਚੀ ਕੱਟੀ ਇਹਨਾਂ ਨੇ? ਕਿੰਨੇ ਦੀ?
ਗਿਆਰਾਂ ਸੌ ਦੀ।
ਮੱਲੋ ਮੱਲੀ ਬਣਦਾ ਤੇਜ਼ਾਬ ਨਹੀਂ।
ਲਿਆ ਕਰਨਾ ਇਹਨੇ।
ਹੂੰ।
ਹਾਂ, ਕੂਚਾ ਗਾ ਇਹ ਕੁਝ ਵੀ ਕਰ ਸਕਦਾ
ਲਿਆ ਜਾਂ ਤੇਰੇ
ਹਾਂ।
ਹੈ ਇਹ ਕੂਚਾ ਮੇਰੇ ਮਿੱਤਰੋ।
ਕਿਵੇਂ ਬਿੱਲੇ ਯਾਰ?
ਲਾਓ ਸਾਹਮਣੇ ਬਾਲ ਫੇਰ ਸਿਰੇ ਦੀ।
ਹੋਰ ਘਰ ਪਰਿਵਾਰ?
ਚੌਦਾਂ ਰਨ ਹੋ ਗਏ ਹਨਾ।
ਡਾਟ।
ਕਿੰਨੇ ਦਾ ਪਹਿਲੇ ਚੜਾ ਲਿਆ ਕਹਿੰਦੇ ਮੈਂ ਪਹਿਲੇ ਚ ਰਨ ਨਹੀਂ ਬਣੇ।
ਆ ਬੈਟ ਬਾਲ ਓਏ। ਓਏ ਆ ਕੀ ਹੈ ਬੈਟ?
ਲਓ ਸਾਹਮਣੇ ਵਾਲ ਪਾਉਂਦੀ ਮੁੰਡਾ ਤਿਆਰ ਹੈ ਤੇ ਬੱਲੇ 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 ਬੱਲੇ, ਆਓ
ਬੈਟ ਬੈਟ ਉਹ ਬੈਟ ਸੀ।
ਬੈੜ ਆ ਯਾਰ ਤਾਂ।
ਹੁੰਦੀ ਆ ਹੁੰਦੀ ਆ।
ਰਨ ਕਿੰਨੇ ਆ?
ਵਾਹ ਵੇ ਸੋਹਣਿਆ, ਵਾਹ ਵੇ ਸੋਹਣਿਆ, ਐ ਨੀ ਗੱਲਾਂ ਓਏ ਬਾਤਾਂ ਟਿਕਾਣੇ ਲੱਗੀਆਂ ਪਈਆਂ ਐ।
ਤਰਵੰਜਾ ਕੈ ਹੋ ਗਏ? ਦਸ ਬਾਰਾਂ ਹੋ ਗਏ ਮੈਨੂੰ ਲੱਗਦਾ। ਕਿੰਨਾ ਹੋਰ ਆ?
ਆਓ ਵਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਓਏ ਤਿਆਰ ਹੈ।
ਦੂਜੀ ਆ।
ਓਏ ਆਹ ਬਾਲ ਤੇ ਛਿੱਕਾ ਲੱਗ ਜੇ ਤੇ ਗੱਲਾਂ ਬਾਤਾਂ ਐ ਟਿਕਾਣੇ ਲੱਗ ਜਾਣਗੀਆਂ। ਲਓ ਪਈ ਬਾਲ, ਪਰ ਸਾਹਮਣੇ ਮੁੰਡਾ ਸਿਰੇ ਦੀਆਂ
ਓਏ
ਪਹਿਲਾਂ ਨਹੀਂ ਬੈੜ ਸੀਗੀ।
ਕਮਾਲ ਦੀਆਂ
ਹੈ, ਪਹਿਲਾਂ ਵਾਲੀ ਬੈਟ ਸੀ।
ਬੈੜ ਸੀ।
ਐਨ ਬਾਲਾਂ ਪਾਉਂਦਾ ਹੈ ਤੇ ਹੁੰਦਾ ਮੁੰਡਾ ਐਨ ਹੋਈ ਜਾਂਦਾ ਹੈ ਤੇ ਗੱਲਾਂ
ਪਹਿਲਾਂ ਵਾਲੀ ਬੈਟ ਦਿੱਤੀ ਨੀ ਉਹਨੇ, ਬੈਟ ਸੀ ਪਹਿਲਾਂ ਵਾਲੀ ਤਾਂ।
ਬਾਲੀ ਬਾਹਰ ਸੀਗੇ ਉਹ।
ਲੱਗ ਜੇ ਟਿਕਾਣੇ। ਲਾਓ ਸਾਹਮਣੇ ਦੇਖਾਂਗੇ, ਬਾਲ ਪਾਉਣ ਲਈ ਮੁੰਡਾ ਤਿਆਰ ਹੈ ਤੇ ਉਧਰਲੇ ਪਾਸੇ ਬੱਲੇ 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 ਬੱਲੇ
ਪਹਿਲਾਂ ਵਾਲੀ ਬੈਟ ਸੀਗੀ। ਟੰਗ ਦੇ
ਆਏ ਮਾਰੀ ਯਾਰ ਭੈਣ ਦਾ।
ਬੱਲੇ, ਕੰਮ ਕਰ ਦੱਸ ਤੇਰਾ ਕੀ ਜੁੰਬਲਾ
ਛੱਕਾ।
ਆਏ ਮਾਰੀ ਚੱਲ ਖੁੱਲ ਕੇ ਖੇਡ ਭੈਣ।
ਬੁੱਲਾ ਬੁੱਲਾ ਰੱਖੀ ਦੇ ਕਰਾ ਕੇ ਗੱਭਰੂ। ਲੈ ਵੀ ਪੂਜਿਆ, ਛੱਕੇ ਤੇ ਛੱਕਾ, ਠਾ ਛੱਕਾ ਠਾ ਛੱਕਾ।
ਆ ਦੋਨੇ ਉੱਥੇ ਹੀ ਜਾਂਦੀਆਂ ਨੇ।
ਪੂਜਾ ਖੁਸ਼ ਹੋਇਆ ਫਿਰਦਾ, ਪੂਜਾ ਕਹਿੰਦੇ ਖੁਸ਼ ਹੋਇਆ ਫਿਰਦਾ ਹੈ।
ਆਈ ਖੇਡ ਉਧਰ ਨੂੰ।
ਲੈ ਵੀ ਪੂਜਿਆ, ਤੈਨੂੰ ਦੇਖ ਕੇ ਨਾ ਧੂਤੇ ਦਾ ਭੁਲੇਖਾ ਪੈਂਦਾ ਹੈ। ਜਿਹੜਾ ਕਹਿੰਦਾ ਹੁੰਦਾ ਨਾ ਬਲਾਡੇ ਪਟਵਾਰੀ ਲੱਗਿਆ ਹੋਇਆ ਹੈ,
ਪਹਿਲਾਂ ਵਾਲੀ ਬੈਟ ਸੀ, ਇਹਨੂੰ ਦਿੱਤੀ ਨੀ ਕਿਸੇ ਨੇ।
ਬੈੜੋ ਕਰ ਬਾਈ।
ਉਹਦੇ ਚਾਚੇ ਹੁੰਦੇ ਆ। ਲਓ ਸਾਹਮਣੇ ਦੇਖਾਂਗੇ, ਵਾਲ ਪਾਉਣ ਲਈ ਮੁੰਡਾ ਕਹਿੰਦੇ ਫੇਰ ਓਏ ਤਿਆਰ ਆ ਮੁਲਖੇ।
ਇੱਕ ਰਨ ਘਟ ਗਿਆ ਵਿਚਾਰਿਆਂ ਦਾ ਸਾਡਾ।
ਆ ਬਾਲ ਤੇ
ਹੈ
ਇੱਕ ਰਨ ਘਟ ਗਿਆ ਇਹਨਾਂ ਦਾ।
ਕਹਿੰਦੇ ਛੱਕਾ ਲੱਗੇ ਤੇ ਗੱਲਾਂ ਬਾਤਾਂ ਹਣ ਲੱਗ ਜਾਣਗੀਆਂ ਟਿਕਾਣੇ।
ਦੋ
ਲਓ ਸਾਹਮਣੇ ਪੈ ਗਈ ਬਾਲ ਤੇ ਬੱਲੇ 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 ਬੱਲੇ
ਚੱਲ ਚੱਲ, ਡਬਲ ਡਬਲ ਡਬਲ।
ਉਹ ਡਲੋ
ਬੱਲੇ ਬੱਲੇ, ਸਿੰਗਲ ਸਿੰਗਲ। ਓਏ ਤਿੰਨ ਨੰਬਰ ਦੇ ਮੁੰਡੇ ਨੇ ਆਪਣੀ ਟੀਮ ਲਈ ਕਹਿੰਦੇ ਵਾਧਾ ਕਰ ਦਿੱਤਾ ਮੇਰੇ ਮਿੱਤਰੋ।
ਬਾਈ ਬਾਈ ਮਾੜਾ ਲਿਆ।
ਲੈ ਫਿਰ
ਤੀਹ ਰਹਿ ਗਏ, ਤੀਹ।
ਹੈ ਆਹੋ ਹੈ ਨਾ, ਪਹਿਲੇ ਚ ਪਹਿਲੇ ਚ ਵਾਲੇ ਘੱਟ ਬਣੇ, ਪਹਿਲੇ ਚ ਵਾਲੇ, ਜੇ ਪਹਿਲੇ ਚ ਵਾਲਾ ਆਏਗਾ ਫਿਰ ਬਣਨਾ
ਲਓ ਸਾਹਮਣੇ ਦੇਖਾਂਗੇ, ਵਾਲ ਪਾਉਣ ਲਈ ਕਹਿੰਦੇ ਮੁੰਡਾ ਤਿਆਰ ਹੈ। ਵੀ ਗਿਲੇ ਸ਼ਿਕਵੇ ਬਹੁਤ ਨੇ ਸੱਜਣਾ ਤੇਰੇ ਤੇ ਕਿਨਾਨੇ ਤੋਂ, ਸਾਰੀ ਉਮਰ ਅਸੀਂ ਲੱਭਦੇ ਰਹਾ ਤੇ ਕਮੀਆਂ ਰਹਿ ਗਈਆਂ ਸਾਡੇ ਤੋਂ।
ਹੈਂ। ਪਹਿਲੇ ਹੁਣ ਪਹਿਲੇ ਵਰਗੀ ਲਾ ਜੇ ਸਾਰੇ ਓਵਰ ਖੇਡਣ ਫਿਰ ਤਾਂ ਵਾਲੇ ਹੁੰਦੇ। ਉਹ ਨੌ ਬਾਲ ਲੱਗਿਆ ਯਾਰ, ਨੌ ਬਾਲ ਕਰਕੇ ਕੰਮ।
ਚੱਕਾ ਪਿੰਡ ਕਿਹੜਾ ਦੂਰ ਅੜੀਏ, ਕਿਉਂ ਮੁਰਜੇ ਅਗੇ ਓਏ ਬੁਢਲਾਡੇ ਤੋਂ। ਚੱਕਾ ਪਿੰਡ ਕਿਹੜਾ ਦੂਰ ਅੜੀਏ, ਕਿਉਂ ਮੁਰਜੇ ਅਗੇ ਬੁਢਲਾਡੇ ਤੋਂ।
ਬੜੀ ਖੁੱਲ ਕੇ ਖੇਡੀ।
ਦੋ ਬਾਲ ਚ ਤੀਹ ਰਨ ਵੀ ਬਹੁਤ ਹੈ।
ਲਓ ਸਾਹਮਣੇ ਕਹਿੰਦੇ ਬੱਲੇ ਬੱਲੇ ਐਨ ਹੋਈ ਪਈ ਐ। ਲਓ ਪਾਉਲ ਪੌਲੀ ਮੁੰਡਾ ਫੇਰ ਐਨ ਤਿਆਰ ਤੇ ਬੱਲੇ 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 ਬੱਲੇ, ਸਾਹਮਣੇ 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 ਸਿੰਘ ਸਰਦਾਰ। ਪਰ ਕਹਿੰਦੇ ਸਿੰਗਲ, ਇੱਕ ਰਨ ਦਾ ਮੁੰਡੇ ਨੇ ਆਪਣੀ ਟੀਮ ਲਈ ਕਹਿੰਦੇ ਵਾਧਾ ਓਏ ਕਰ ਦਿੱਤਾ ਹੈ। ਲੈ ਵੀ ਮੁੰਡਿਆ ਓਏ ਪਾ ਦੇ ਬਾਲ, ਹੋ ਜਾ ਤਗੜਾ।
ਹੋਰ ਪਹਿਲੇ ਉੱਤੇ ਸੱਤ ਰਨ ਹੀ ਹੈ।
ਲਓ ਸਾਹਮਣੇ ਬਾਲ ਲਈ ਕਹਿੰਦੇ ਮੁੰਡਾ ਵੇ ਤਿਆਰ ਹੈ। ਆਹ ਬਾਲ ਦੇ ਨੇ ਛਿੱਕਾ ਲੱਗ ਜੇ ਪਰ ਸਾਹਮਣੇ ਬਾਲ ਵੇ ਕਹਿੰਦੇ ਵਾਈਡ ਹੋ ਗਈ ਹੈ।
ਬਾਈਡ।
ਬਾਲ ਕਹਿੰਦੇ ਹੈਂਡ ਵਾਈਡ ਹੋ ਗਈ ਹੈ ਤੇ ਹੁੱਲਾ ਗੁੱਲਾ ਆਓ ਪਈ ਜਾਂਦਾ ਹੈ, ਹੁੱਲਾ ਗੁੱਲਾ ਹੈਂਡ ਪਈ ਜਾਂਦਾ ਹੈ।
ਉਹ ਕਹਿ ਦੇ, ਕਹਿ ਦੇ।
ਇਧਰ ਬਾਬਾ ਜਵਾਹਰ ਦਾਸ ਸਪੋਰਟਸ ਕਲੱਬ ਪਿੰਡ ਨੰਗਲ ਕਲਾਂ ਉਹ ਜ਼ਿਲ੍ਹਾ ਮਾਨਸਾ। ਦੂਸਰਾ ਕਹਿੰਦੇ ਸ਼ਾਨਦਾਰ ਆਪਣਾ ਨਰੋਲ ਕ੍ਰਿਕਟ ਕੱਪ ਮਿਤੀ ਕਹਿੰਦੇ ਉੱਨੀ, ਵੀਹ, ਇੱਕੀ, ਬਾਈ ਓਏ ਤੇਈ ਮਾਰਚ। ਐਂਡ ਭਰਾਵਾਂ ਦਾ ਵੱਡਾ ਕਹਿੰਦੇ ਧੰਨਵਾਦ ਹੈ। ਕਾਲਾ ਕੈਨੇਡਾ ਓਏ, ਸੋਨੂ ਕੈਨੇਡਾ, ਲਖਵਿੰਦਰ ਕੈਨੇਡਾ, ਟੇਡੀ ਕੈਨੇਡਾ, ਜਾਟੀ ਯੂ ਐਸ ਏ,
ਵੈਸੇ ਸੱਪ ਕਿਹੜਾ ਭੇਜੀ ਜਾਂਦਾ।
ਘਰੋਂ ਹੀ ਭੇਜੀ ਜਾਂਦੇ ਆ।
ਬੰਟੀ ਜਰਮਨੀ ਤੇ ਨਾਲ ਕਹਿੰਦੇ ਰਣਜੀਤ ਜੁਕੇ
ਰਿਜੈਕਟ ਕਰਦੇ।
ਨਾ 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 ਨਾ, ਬੜਾ ਅਸਰ ਪਊ।
ਤੇ ਸਤਨਾਮ ਸਿੰਘ, ਡਾਕਟਰ ਕਹਿੰਦੇ ਨਵੀਨ ਤੇ ਕਹਿੰਦੇ ਮੇਰੇ ਮਿੱਤਰੋ ਜਗਜੀਤ ਸਿੰਘ ਤੇ ਕੌਰ ਸਿੰਘ ਫੌਜੀ ਤੇ ਕਹਿੰਦੇ ਵੀਰ ਮਾਸਟਰ ਤੇ ਨਾਲ ਕਹਿੰਦੇ ਪਰਮਜੀਤ ਸਰਪੰਚ ਤੇ ਨਾਲ ਕਹਿੰਦੇ ਮਲਕੀਤ ਸਿੱਧੂ ਤੇ ਨਾਲ ਵੇ ਰਾਜ ਮੈਂਬਰ, ਪਾਲਾ ਮੈਂਬਰ ਤੇ ਨਾਲ ਸੁਖਪਾਲ ਮੈਂਬਰ, ਭੋਲਾ ਮੈਂਬਰ,
ਆ ਖੜੇ ਯਾਰ।
ਤਿੰਨ ਪਈਆਂ, ਦੋ ਮਾਰ ਦੇ ਤਾਂ
ਸ਼ੀਰਾ ਮੈਂਬਰ
ਹੈਂ?
ਦਸ ਰਨ ਰਹਿ ਜਾਣਗੇ।
ਹਾਂ, ਫੇਰ ਫੇਰ ਕੰਮ ਕਰੀ।
ਤੇ ਨਾਲ ਕਹਿੰਦੇ ਖੇਤਾ ਸਿੰਘ ਫੌਜੀ ਮੈਂਬਰ ਤੇ ਗੁਰਦੀਪ ਮੈਂਬਰ ਵੇ ਕਾਲਾ ਮੈਂਬਰ, ਦਰਸ਼ਨ ਮੈਂਬਰ, ਨੀਟਾ ਮੈਂਬਰ, ਭੋਲਾ ਮੈਂਬਰ, ਅਵਤਾਰ ਮੈਂਬਰ, ਸੁਖਬੀਰ
ਤੀਹ।
ਬੋਲਣ ਦੇ ਲੈਂਦਾ ਤਾਂ ਨਹੀਂ।
ਸਿੰਘ ਤੇ ਜਗਦੀਪ ਸਿੰਘ ਤੇ ਨਾਲ ਕਹਿੰਦੇ ਡਾਕਟਰ ਓਏ ਲੱਖਾ ਸਿੰਘ ਤੇ ਜੱਜ ਸਿੰਘ ਫੌਜੀ ਤੇ ਨਾਲ ਕਹਿੰਦੇ ਕੁਲਵੰਤ ਸਿੰਘ ਰਾਮ ਤੇ ਨਾਲ ਰਾਮ ਸਿੰਘ ਤੇ ਨਾਲ ਕਹਿੰਦੇ ਜਸ਼ਨਦੀਪ ਸਿੰਘ ਮੇਰੇ ਮਿੱਤਰੋ ਤੇ ਡਾਕਟਰ ਓਏ ਮਨਪ੍ਰੀਤ ਸਿੰਘ
ਓਏ
ਹੁਣ ਪਾ ਦੇ ਇੱਕ ਪੰਦਰਾਂ।
ਤੇ ਨਾਲ ਓਏ ਨਾਹਰ ਸਿੰਘ ਫੌਜੀ ਤੇ ਨਾਲ ਡਾਕਟਰ ਬਲਜਿੰਦਰ ਸਿੰਘ ਤੇ ਨਾਲ ਕਹਿੰਦੇ ਮੇਰੇ ਮਿੱਤਰੋ ਅਮਰਦੀਪ ਸਿੰਘ, ਲਖਵਿੰਦਰ ਸਿੰਘ ਓਏ ਨੰਬਰਦਾਰ ਤੇ ਨਾਲ ਕਹਿੰਦੇ ਸੋਨੀ ਓਏ ਗੋਪੀ ਜੱਗੀ ਤੇ ਨਾਲ ਕਹਿੰਦੇ ਪ੍ਰੀਤ ਸਿੰਘ ਐਂਡ ਦਾਰਾ ਤੇ ਨਾਲ ਨਾਲ ਕਹਿੰਦੇ ਡਾਕਟਰ ਲਵੀ ਦੀਆਂ ਗੱਲਾਂ ਹੁੰਦੀਆਂ ਤੇ ਡਾਕਟਰ ਓਏ ਸੋਨੀ ਦੀਆਂ ਗੱਲਾਂ, ਓਏ ਕਰਨ ਦੀਆਂ ਗੱਲਾਂ, ਓਏ ਗੁੱਗੂ ਦੀਆਂ ਗੱਲਾਂ,
ਹੈ ਹਾਂ, ਬੈੜ ਬੈੜ ਭੱਜਦੇ ਨਹੀਂ ਭੈਣ ਦੇ ਖਾਵਾਂ।
ਲੱਗ ਲੂ।
ਓਏ ਬਾਬਲੂ ਦੀਆਂ ਗੱਲਾਂ, ਓਏ
ਫੇਰ ਹੀ ਅੜੂ।
ਤੇਰਾਂ ਰਨ ਬਣ ਜਾਣਗੇ।
ਸਤੀਸ਼ ਦੀਆਂ ਗੱਲਾਂ ਤੇ ਕਹਿੰਦੇ
ਹੈ,
ਉਹਦਾ ਦਸ ਬਾਰਾਂ ਰਹਿ ਜਾਣਗੇ, ਉਹਨਾਂ ਤਾਂ ਬਣੀ ਜਾਂਦੇ।
ਸੁਰਜੀਤ ਸਿੰਘ ਫੌਜੀ ਦੀਆਂ ਗੱਲਾਂ ਤੇ ਨਾਲ ਕਹਿੰਦੇ ਗੁਰਜੀਤ ਸਿੰਘ ਓਏ ਵੱਡੀ ਦੀਆਂ ਗੱਲਾਂ ਤੇ ਕਾਲੇ ਦੀਆਂ ਗੱਲਾਂ ਤੇ ਨਾਲ ਨੰਗਾ ਕਹਿੰਦੇ ਐਂਡ ਮੁੰਡਾ ਕਹਿੰਦੇ ਕਰਦਾ ਗੱਲਾਂ ਓਏ ਲਾਉਂਦਾ ਟਿਕਾਣੇ ਤੇ ਨਾਲ ਕਹਿੰਦੇ ਇੰਦਰ ਸ਼ਰਮਾ ਤੇ ਕਾਲਾ ਸ਼ਰਮਾ ਗੋਲਡੀ ਤੇ ਗੁਰਲਾਲ ਸਿੰਘ ਤੇ ਨਾਲ ਸਿੰਮੂ ਤੇ
ਦਸ ਬਾਰਾਂ ਦਾ ਬਣ ਜਾਣਗੇ। ਮਾਰ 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 ਉਹਦੇ।
ਇਹੀ ਕਰੂ ਵਾਧਾ ਘਾਟਾ ਤੁਹਾਡਾ ਸਾਰਾ, ਐਸੇ ਜੀ ਕਰ ਦੂ ਇਹ।
ਕਹਿੰਦੇ ਯਾਰਾਂ ਦਾ ਯਾਰ ਗੁਰਵਿੰਦਰ ਕੂਚਾ। ਹੁੰਦੇ ਆ ਚਰਚੇ ਬਾਹ ਓਏ ਕੂਚਿਆ, ਹੁੰਦੇ ਆ ਚਰਚੇ। ਲਓ ਸਾਹਮਣੇ ਦੇਖਾਂਗੇ, ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ।
ਤੇਰੇ ਦੇ ਉਰੇ ਸੱਤ ਰਨ ਆਏ
ਫਿਰ ਲਵੇ ਹੀ ਸੱਤ ਪਈ ਆ ਕੋਈ ਵਾਧੂ।
ਹਾਂ, ਉਹ ਵੀ ਮਰਵਾ
ਹੋਰ ਭੈਣ
ਨਾ ਯਾਰ, ਆਪਣੇ ਕੋਲ ਤਾਂ ਇੱਕ ਵੀ ਨਹੀਂ ਹੈਗੀ।
ਜਿਹੜੇ ਇੰਨੇ ਚੌਕੇ
ਦੇ ਕੇ ਨਹੀਂ ਜਾਂਦੇ ਇਹ।
ਆਉਂਦੀ ਨਹੀਂ ਤੈਨੂੰ? ਕਿਉਂ?
ਉਹ ਮੈਂ ਬਹਿ ਗਿਆ ਯਾਰ, ਮੈਂ ਤਾਂ ਰੁੜਦੀ ਹੋਈ ਉਹ ਭੈਣ।
ਕੋ
ਨਾ ਜੀਓ ਵਾਲੇ ਦੇ ਕਹਿੰਦੇ, ਨਾ ਏਅਰਟੈਲ ਵਾਲੇ ਦੇ ਕਹਿੰਦੇ ਆ।
ਦੇ ਦਾ ਹੱਕ ਬਣਦਾ ਯਾਰ। ਸਿੰਮ ਸਿੰਮ ਸੁਮ ਵੇਚਦਾ ਨੀ ਤੂੰ?
ਹੋਰ
ਸ਼ਾਬਾਸ਼ ਯਾਰ,
ਵੇਚਦੇ
ਹੈਂ?
ਵੇਚਦੇ ਤਾਂ
ਸਵਾ ਦਾ ਛੇ ਆ।
ਸ਼ਾਬਾਸ਼ ਯਾਰ।
ਤੈਨੂੰ ਕਹਿਣੇ ਛੱਕਾ ਆਊਗਾ ਬਈ।
ਕਿੰਨੇ ਰਹਿ ਗਏ?
ਕੋਕੇ ਕੋਲੇ ਵਾਲੇ ਵੀ ਨਹੀਂ ਦੇ ਕੇ ਜਾਂਦੇ?
ਬੌਲਾਂ
ਸੱਤ ਰਹਿ ਗਏ, ਸੱਤ।
ਹੈਂ?
ਪੁੱਜਦੀਆਂ ਕਰਦੇ ਭਰਾ ਬਣ ਕੇ, ਬੌਲਾਂ ਪੁੱਜਦੀਆਂ।
ਕੋਕੇ ਕੋਲੇ ਵਾਲੇ।
ਉਹ ਨਹੀਂ ਦੇ ਕੇ ਆਉਂਦੇ।
ਸੱਤ ਰਹਿ ਗਏ, ਸੱਤ ਸੱਤ।
ਸੱਤ ਸੱਤ।
ਸੱਤ ਰਹਿ ਗਏ, ਸੱਤ।
ਮੈਂ ਤੈਨੂੰ ਦੱਸਿਆ ਤਾਂ ਹੈਗਾ ਜੀ, ਮੈਂ ਛੱਕੇ ਆਉਣਗੇ ਦੋ ਇਹਦੇ ਚ।
ਸਮਝਾ ਕੇ ਆ ਯਾਰ। ਲੈ ਮੈਨੂੰ ਫੜਾ ਦੇ।
ਤੁਹਾਡਾ ਮੈਚ ਆ ਉਹ ਸੱਦਾ ਸਿੰਘ।
ਦੇਖਾ ਕੀ ਲਿਖਿਆ ਹੋਇਆ ਤੇ ਆ ਗਿੰਨੀ ਦੀ ਆ ਫੋਟੋ।
ਵੀਹ ਵੀਹ ਵਾਲੇ ਉੱਧਰ ਬਾਈਕ ਫੁੱਟ ਦੇ।
ਇਹ ਛੇਤੀ ਉਹ ਫੋਟੋ ਤਾਂ ਚੇਂਜ ਕਰਵਾ ਲੈਂਦਾ ਨਾ।
ਕੂਚਾ
ਆਹੀ ਫੋਟੋ ਹੈ ਕੋਲੇ ਕਹਿਣਾ ਆਹੀ ਜਰਸੀ ਉਹ ਹੈ ਕੋਟ। ਹਾਂ, ਕੋਟ।
ਮਤਲਬ ਦਰਖਤ ਜਾ ਵੀ ਇਹੀ ਹੋਊ ਇੱਕ ਇਹਦੇ ਕੋਲ।
ਹਾਂ, ਇੱਕ ਹੀ ਰੱਖਦਾ ਬਸ ਉਹਦੇ ਕੋਲੇ। ਕਿਤੇ ਦਾ ਇਕੱਲੇ ਮੂੰਹ ਦੀ ਲਾਣਾ ਕਿਤੇ ਆ ਸਾਰੀ ਪਵਾਉਣ ਦਾ ਬਸ ਫੋਟੋ ਆਇਆ।
ਇਹ ਪੰਜਾਬ ਦਾ ਨਕਸ਼ਾ।
ਹੋਰ ਹੋਰ।
ਅੱਛਾ, ਉਹਦਾ ਦੂਜਾ ਕੈਨੇਡਾ ਦਾ। ਜਿਵੇਂ ਆ ਇੱਧਰ ਆ ਸਾਈਡ ਤੇ ਸਰੀ ਰਹਿ ਗਈ ਇੱਧਰ।
ਇਹ ਨੰਗ ਓਏ ਨੰਗਲ ਦਾ ਇਹ ਭਾਵੇਂ ਮੈਂ ਜਦੋਂ ਸਲਮਾਨ ਨੰਗਲ ਹੋਇਆ।
ਅੱਛਾ, ਨਕਸ਼ਾ। ਚੱਲ ਡਾਬ, ਭੱਜ ਭੱਜ।
ਸਾਡੇ ਮੁੱਖ ਮਹਿਮਾਨ ਟੋਬੂ
ਇਹ ਰਹਿ ਗਏ, ਇੱਕੋ ਹੀ ਰਹਿ ਗਿਆ ਮਾਰ ਹੁਣ।
ਲੈ ਹੁਣ ਤੇਰਾ ਸਮਾਨ
ਤੇ ਮੁੰਡਾ ਕਹਿੰਦੇ ਪਿੰਡ ਦਾ ਸਰਪੰਚ ਵੱਜਦਾ ਟੋਬੂ।
ਤੇਰਾ ਸਨਮਾਨ ਕਰੂ।
ਲੈ ਵੀ ਟੋਬੂ, ਇੱਕ ਮਾਰਿਆ ਹੱਥ ਖੜਾ ਕਰਕੇ ਮਾਰਿਆ ਆ ਦਰਸ਼ਨ ਕਰਵਾ ਦੇ ਸਾਰਿਆਂ ਨੂੰ। ਖੜਾ ਹੋ ਜਾ ਭਰਾ ਬਣ ਕੇ, ਖੜਾ ਹੋ ਕੇ ਦਰਸ਼ਨ ਮਾਰਿਆ, ਗਰਾਊਂਡ 'ਚ ਹੋ ਜਾ ਤੇ ਫੇਰ ਤੇਰੇ ਚਰਚੇ ਹੋਣਗੇ। ਇਹ ਆ ਕਹਿੰਦੇ ਟੋਬੂ ਮੇਰੇ ਮਿੱਤਰੋ, ਓਏ ਮੁੰਡੇ ਦੇ ਨਾਂ ਤੇ ਤਾੜੀਆਂ ਮਾਰ ਦਿਓ।
ਦੋ ਰਨ ਰਹਿ ਗਏ, ਦੋ ਰਹਿ ਗਏ, ਸਿੰਗਲ ਡਬਲ ਹੀ ਕਰਦੇ, ਦੋ ਹੀ ਰਹਿ ਗਏ।
ਸੱਤ ਬਾਲ ਤੇਰਾ ਸਨਮਾਨ ਕਰੂੰ ਮੈਂ, ਮਾਰ ਚੌਕਾ।
ਜਿਹੜੇ ਡਬਲ ਦੀ ਲੋੜ ਹੈ ਰਹਿਣ ਦੇ ਚੌਕੇ ਨੂੰ।
ਵਾਲ ਪੇਪਰ ਨਾਲ,
ਹੁਣ ਤਾਂ ਦੋ ਹੀ ਰਹਿ ਗਏ, ਸਿੰਗਲ ਹੀ ਲੈ ਲਓ।
ਟੋਬੂ ਤੇ ਕਹਿੰਦੇ ਟੋਬੋ ਦਾ ਭਰਾ ਹੈਗਾ
ਵਾਲ ਪੇਪਰ ਨਾਲ ਸੱਤ ਬਾਲ।
ਚੁੱਪ ਕਰ, ਚੁੱਪ ਕਰ
ਕੂਚਾ।
ਉਹ ਤਾਂ ਘਰੇ ਚੇਂਜ ਕਰਾ ਦਾਂਗੇ।
ਜਾ, ਚੁੱਪ ਕਰ ਜਾ ਓਏ, ਚੁੱਪ ਕਰ ਜਾ। ਹਲੇ ਗੇਂਦਾਂ ਪਈਆਂ ਹੈਗੀਆਂ, ਅਗਲਾ ਵੀ ਫਾਉਲ ਕਰਦਾ।
ਯਾਰੀ ਕਹਿੰਦੇ ਫੱਟੇ ਦੇ ਕਹਿੰਦੇ ਕਿੱਲ ਲੈਣ ਸੀ ਦੋਨੇ ਕਹਿੰਦੇ ਇੱਕੋ ਜੀ ਨੇ।
ਓਏ ਸ਼ਾਬਾਸ਼ ਸੱਤ ਬਾਲ।
ਵਾਹ, ਨਾ ਨਾ, ਉੱਥੇ ਦਾ ਸੱਚੀ ਆ। ਆ ਜਾ।
ਬਹੁਤ ਕਹਿੰਦੇ ਸੋਹਣੀ ਬੈਟਿੰਗ ਕਰੀ ਆ ਮੁੰਡੇ ਨੇ ਤੇ ਜਿੱਤ ਗਈ ਟੀਮ।